ਘਰ ਨੌ ਨਿਧਿ ਆਵੇ ਧਾਇ, ਧੰਨ ਗੁਰੂ ਤੇਗ ਬਹਾਦਰ।
ਚੱਲਦੇ ਰਹੋ।
ਧੰਨ ਬਾਬਾ ਸਤੀ ਦਾਸ ਜੀ, ਧੰਨ ਧੰਨ ਬਾਬਾ ਸਤੀ ਦਾਸ ਜੀ।
ਹਾਂਜੀ ਸਿੰਘ ਸਾਹਿਬ, ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਨਗਰ ਕੀਰਤਨ ਬਹੁਤ ਜ਼ਿਆਦਾ ਇਤਿਹਾਸਕ ਆ, ਕਿਉਂਕਿ ਇਹ ਉਸ ਧਰਤੀ ਤੋਂ ਅੱਜ ਨਗਰ ਕੀਰਤਨ ਆਰੰਭ ਹੋ ਰਿਹਾ ਪੰਜ ਪਿਆਰਿਆਂ ਦੀ ਅਗਵਾਈ 'ਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ 'ਚ, ਜਿਸ ਮਟਨ ਸਾਹਿਬ ਦੀ ਧਰਤੀ ਤੋਂ ਕਸ਼ਮੀਰੀ ਪੰਡਤਾਂ ਦਾ ਵਫਦ ਭਾਈ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਗਿਆ ਸੀ ਤੇ ਸੱਚੇ ਪਾਤਸ਼ਾਹ ਨੇ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਸੀ। ਇਹ ਨਗਰ ਕੀਰਤਨ ਜਿਸ ਵੀ ਇਲਾਕੇ ਦੇ ਵਿੱਚੋਂ ਨਿਕਲੇ, ਕੱਲੀ ਸਿੱਖ ਸੰਗਤ ਹੀ ਨਹੀਂ, ਸਾਡੇ ਕਸ਼ਮੀਰੀ ਪੰਡਤਾਂ ਦਾ ਭਾਈਚਾਰਾ ਅਤੇ ਸਮੁੱਚੀ ਮਨੁੱਖਤਾ ਨੂੰ ਦਰਸ਼ਨ ਦੀਦਾਰ ਕਰਨੇ ਗੁਰੂ ਗ੍ਰੰਥ ਸਾਹਿਬ ਦੇ ਆਉਣੇ ਚਾਹੀਦੇ ਆ। ਇਹ ਨਗਰ ਕੀਰਤਨ ਇਤਿਹਾਸਕ ਆ। ਇਹ ਦੱਸਦਾ ਵਾ ਕਿ ਅੱਜ ਤੋਂ 350 ਸਾਲ ਪਹਿਲਾਂ ਵੀ ਸਾਰੀ ਮਨੁੱਖਤਾ ਦੀ ਟੇਕ ਗੁਰੂ ਨਾਨਕ ਦਾ ਘਰ ਸੀ, ਗੁਰੂ ਗੋਬਿੰਦ ਸਿੰਘ ਦਾ ਘਰ ਸੀ ਤੇ ਅੱਜ ਵੀ ਸਾਰੀ ਮਨੁੱਖਤਾ ਦੀ ਟੇਕ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਵਾ। ਅੱਜ ਲੋੜ ਆ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਧਾਰਨ ਕਰਨ ਦੀ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਨ ਤਾਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਇਹ ਨਗਰ ਕੀਰਤਨ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਥੋਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸਜਾਇਆ ਜਾ ਰਿਹਾ। ਇਹ ਨਗਰ ਕੀਰਤਨ ਦੱਸਦਾ ਵਾ ਕਿ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਸਾਰੇ ਦੇਸ਼ ਨੂੰ ਇਸ ਗੱਲ ਨੂੰ ਚੇਤਿਆਂ ਦੇ ਵਿੱਚ ਰੱਖਦਿਆਂ ਹਰੇਕ ਦੀ ਪਛਾਣ ਦੀ ਕਦਰ ਕਰਨੀ ਚਾਹੀਦੀ ਆ ਤੇ ਹਰੇਕ ਨੂੰ ਆਪਣੇ ਧਰਮ ਦੇ ਮੁਤਾਬਕ ਚੱਲਣ ਦੀ ਖੁੱਲ੍ਹ ਹੋਵੇ, ਇਹ ਹੁਕਮਰਾਨਾਂ ਨੂੰ ਤੈਅ ਕਰਨਾ ਚਾਹੀਦਾ। ਮੈਂ ਸਿੱਖ ਸੰਗਤਾਂ ਦਾ, ਖਾਸ ਕਰਕੇ ਕਸ਼ਮੀਰ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਹੜਾ ਭਾਈਚਾਰਾ ਸਾਨੂੰ ਸਾਡੇ ਗੁਰੂ ਨੇ ਦਿੱਤਾ ਵਾ, ਆਪਾਂ ਉਹਦੇ ਮੁਤਾਬਕ ਚੱਲ ਕੇ ਮਿਲ ਜੁਲ ਕੇ ਰਹੀਏ। ਹਰੇਕ ਬੰਦਾ ਆਪੋ ਆਪਣੇ ਧਰਮ ਦੇ ਵਿੱਚ ਪੱਕਾ ਰਹਿ ਕੇ ਗੁਰੂ ਪਾਤਸ਼ਾਹ ਦੇ ਅਸੂਲਾਂ ਦੇ ਉੱਤੇ ਚੱਲਦਿਆਂ ਮੁਹੱਬਤ, ਪਿਆਰ ਅਤੇ ਇਤਫਾਕ ਦੇ ਨਾਲ ਰਵੇ। ਇਹ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਜਾਵੇਗਾ। ਇਹ ਨਗਰ ਕੀਰਤਨ ਇਤਿਹਾਸਕ ਆ ਔਰ ਇਹ ਸਦੀਆਂ ਤੱਕ ਚੇਤੇ ਵੀ ਰੱਖਿਆ ਜਾਣਾ। 350 ਸਾਲ ਪਹਿਲਾਂ ਕਸ਼ਮੀਰੀ ਪੰਡਿਤ ਤੁਰੇ ਸੀ, ਗੁਰੂ ਨੇ ਉਹਨਾਂ ਦਾ ਧਰਮ ਬਚਾਇਆ। ਅੱਜ ਇਹ ਨਗਰ ਕੀਰਤਨ ਸਾਰੇ ਧਾਰਮਿਕ ਲੋਕਾਂ ਦੀ, ਉਹਨਾਂ ਦੇ ਧਾਰਮਿਕ ਪਛਾਣਾਂ ਦੀ ਕਦਰ ਰਵੇ, ਪਛਾਣ ਕਾਇਮ ਰਵੇ, ਉਹਦੀ ਬਾਤ ਪਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।